ਵੀਰ ਜੀ, ਜਿਸ ਤਰ੍ਹਾਂ ਤੁਹਾਨੂੰ ਪਤਾ ਕਿ ਪੰਜਾਬ ਦੇ ਵਿੱਚ ਹੜ੍ਹ ਆਏ ਸਨ ਤੇ ਉਹਦੇ ਨਾਲ ਕਾਫੀ ਇਲਾਕੇ ਜਿਹੜੇ ਪ੍ਰਭਾਵਿਤ ਹੋਏ। ਮੈਂ ਤੁਹਾਨੂੰ ਇੱਕ ਮੌਕਾ ਦੇ ਰਿਹਾ ਕਿ ਤੁਸੀਂ ਇਸ ਜੋ ਵੀਰ ਸੇਵਾ ਕਰਨ ਜਾ ਰਹੇ ਨੇ, ਇਹਦੇ ਵਿੱਚ ਤੁਸੀਂ ਹਿੱਸਾ ਪਾ ਸਕਦੇ ਹੋ। ਕਿੱਦਾਂ ਪਾ ਸਕਦੇ ਹੋ? ਕਿ ਤੁਸੀਂ ਸਿਰਫ ਇੱਕ ਸ਼ੇਅਰ ਕਰਨਾ ਹੈ ਤੇ ਵੀਡੀਓ ਨੂੰ ਕਰਨਾ ਲਾਈਕ। ਵੀਰ ਕੀ ਸੇਵਾ ਕਰਨ ਜਾ ਰਹੇ ਨੇ? ਇਹ ਪਲੰਬਿੰਗ ਦਾ ਕੰਮ ਕਰਦੇ ਨੇ ਤੇ ਇਹਨਾਂ ਕੋਲ ਕਾਫੀ ਮਸ਼ੀਨਾਂ ਨੇ, ਜਿਸ ਤਰ੍ਹਾਂ ਕਿਸੇ ਦੀ ਬਲੋਕੇਜ ਹੋ ਜਾਂਦੀ ਹੈ ਜਾਂ ਫਿਰ ਕੋਈ ਪਲੰਬਿੰਗ ਦਾ ਇਸ਼ੂ ਆ ਜਾਂਦਾ ਹੈ, ਤੇ ਵੀਰ ਉਹ ਸੇਵਾ ਜਿਹੜੀ ਕਰਨਾ ਚਾਹੁੰਦੇ ਨੇ ਤੇ ਸੇਵਾ ਫ੍ਰੀ ਆਫ ਕੋਸਟ ਕੀਤੀ ਜਾਵੇਗੀ। ਸਭ ਤੋਂ ਪਹਿਲਾਂ ਪਹਿਲ ਦਿੱਤੀ ਜਾਵੇਗੀ, ਕੋਈ ਵੀ ਧਾਰਮਿਕ ਸਥਾਨ ਆ, ਉੱਥੇ ਸੇਵਾ ਫ੍ਰੀ ਕੀਤੀ ਜਾਵੇਗੀ। ਬਾਕੀ ਅਸੀਂ ਵੀਰ ਨਾਲ ਗੱਲ ਕਰਦੇ ਹਾਂ ਕਿ ਇਹ ਸੇਵਾ ਦੇ ਵਿੱਚ ਕੀ ਯੋਗਦਾਨ ਪਾਉਣਾ ਚਾਹੁੰਦੇ ਨੇ।
ਬਾਕੀ ਦੋਸਤੋ, ਅਸੀਂ ਕਰਦੇ ਹਾਂ ਲੀਕੇਜ ਡਿਟੈਕਸ਼ਨ ਦਾ ਕੰਮ, ਤੇ ਜੇ ਜਿੱਦਾਂ ਅੱਜ ਕੱਲ੍ਹ ਜਗ੍ਹਾ ਬਹਿ ਗਈ ਆ, ਉਹ ਜਗ੍ਹਾ ਬਹਿਣ ਨਾਲ ਕੀ ਹੁੰਦਾ, ਅਕਸਰ ਲੀਕੇਜਾਂ ਹੋ ਜਾਂਦੀਆਂ ਵਾ ਘਰਾਂ ਦੇ ਵਿੱਚ, ਘਰਾਂ 'ਚ, ਧਾਰਮਿਕ ਸਥਾਨਾਂ 'ਚ। ਤੇ ਦੋਸਤੋ, ਅਸੀਂ ਉਹ ਲੀਕੇਜਾਂ ਨੂੰ ਅਸੀਂ ਡਿਟੈਕਟ ਕਰਕੇ ਉਹਨਾਂ ਦਾ ਹੱਲ ਕਰ ਦਿਆਂਗੇ। ਜੇ ਬਲੋਕੇਜ ਆਈ ਆ, ਬਲੋਕੇਜ ਵੀ ਖੋਲ੍ਹ ਦਿਆਂਗੇ ਤੇ ਸਾਨੂੰ ਹੇਠਾਂ ਲਿਖੇ ਨੰਬਰਾਂ ਤੇ ਕੰਟੈਕਟ ਕਰ ਸਕਦੇ ਜੀ।
ਇੱਕ ਵੀਰ ਕੋਲ ਮੈਂ ਦੱਸਣਾ ਚਾਹੁੰਦਾ ਕਿ ਜਿੰਨੇ ਵੀ ਇੰਸਟਰੂਮੈਂਟ ਨੇ ਮਹਿੰਗੇ ਮਹਿੰਗੇ ਲੱਖਾਂ ਦੇ, ਉਹ ਇਹਨਾਂ ਕੋਲ ਹੈਗੇ ਆ। ਕਾਫੀ ਇਸ ਤਰ੍ਹਾਂ ਦੇ ਆ ਕਿ ਜਿਹੜੇ ਉਹ ਨਹੀਂ ਦਿਖਾਉਣਾ ਚਾਹੁੰਦੇ, ਕਿ ਪਰਸਨਲ ਰੱਖਣਾ ਚਾਹੁੰਦੇ ਆ। ਤੁਸੀਂ ਉਹ ਟੈਨਸ਼ਨ ਨਹੀਂ ਲੈਣੀ, ਤੁਹਾਨੂੰ ਜਿਹੜੀ ਸਰਵਿਸ ਆ ਬਿਲਕੁਲ ਫ੍ਰੀ ਤੇ ਵਧੀਆ ਮਿਲੇਗੀ। ਜੇਕਰ ਤੁਸੀਂ ਇਹ ਹੈਲਪ ਕਰਨੀ ਚਾਹੁੰਦੇ ਹੋ ਕਿਸੇ ਦੀ, ਤਾਂ ਤੁਸੀਂ ਇਹ ਵੀਡੀਓ ਜ਼ਰੂਰ ਸ਼ੇਅਰ ਕਰਿਓ। ਜਿੰਨੇ ਵੀ ਧਾਰਮਿਕ ਸਥਾਨ ਨੇ, ਜਿਹੜੇ ਵੀ ਧਾਰਮਿਕ ਸਥਾਨ ਦੇ ਵਿੱਚ ਕੋਈ ਲੀਕੇਜ ਜਾਂ ਫਿਰ ਕੋਈ ਵੀ ਇਸ਼ੂ ਆਇਆ ਹੋਏਗਾ, ਫ੍ਰੀ ਆਫ ਕੋਸਟ ਕੀਤਾ ਜਾਏਗਾ। ਬਾਕੀ ਕਿਸੇ ਨੇ ਆਪਣੀ ਸ਼ਾਪ ਜਾਂ ਦੁਕਾਨ ਜਾਂ ਕਿਸੇ ਤਰ੍ਹਾਂ ਦਾ ਵੀ ਇਹ ਕੋਈ ਕੰਮ ਕਰਾਉਣਾ ਹੈ, ਤੁਸੀਂ ਇਹ ਦਿੱਤੇ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ। ਵੱਧ ਤੋਂ ਵੱਧ ਇਸ ਵੀਡੀਓ ਨੂੰ ਵੀ ਸ਼ੇਅਰ ਕਰਕੇ ਆਪਣਾ ਜਿਹੜਾ ਯੋਗਦਾਨ ਜ਼ਰੂਰ ਪਾਇਓ।